ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ। ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਪੂਰਾ ਵਧੀਆ ਬਾਈ।
ਤੇ ਨੰਬਰ ਬੋਲਿਓ ਬਾਈ।
ਨੰਬਰ ਅਠਾਨਵੇਂ ਸੱਤ ਇਕਾਹਠ ਚੌਵੀ ਸੱਤਰ ਜੀ।
ਓਕੇ ਜੀ, ਤੇ ਪਿੰਡ ਚੌਕੇ ਹਨਾ, ਤਹਿਸੀਲ ਬਾਲਿਆਂ ਵਾਲੀ ਤੇ ਜ਼ਿਲ੍ਹਾ ਬਠਿੰਡਾ।
ਪਿੰਡ ਚੌਕ ਜੀ, ਹਾਂਜੀ।
ਤੇ ਬੱਛੀ ਦਾ ਕੀ ਵੀਰੇ ਡਿਟੇਲ ਹੈ ਇਹਦੀ?
ਇਹ ਬਾਈ ਖੀਰੀ ਆ ਬੱਛੀ, ਐ ਸ਼ਹਿਰ ਚਾਰੇ ਥਣ, ਚਾਰੇ।
ਖੀਰੀ ਹੈ। ਓਕੇ, ਚਾਰੇ ਥਾਣਾ ਤੇ ਐਰ ਸ਼ਹਿਰ ਚ ਆ ਗਈ ਹੈ ਨਾ, ਜਿਹਨੂੰ ਕਹਿੰਦੇ ਆ।
ਹਾਂ, ਐ ਸ਼ਹਿਰ ਚ ਆ ਗਈ ਪਿਓਰ ਆ,
ਖੋਲਾ ਤੋੜ ਕੇ ਦਿਖਾ ਦੇ, ਥਣ ਝੋਲੀ ਦਿਖਾ ਦਿੰਦੇ, ਖੜੀ ਰਹਿਣ ਦੇ। ਆਹ ਦੇਖੋ ਜੀ, ਝੋਲੀ ਦੇਖੋ, ਜਿਵੇਂ ਗੱਭਣ ਹੁੰਦੀ ਹੈ ਨਾ ਥੱਲਿਓਂ।
ਇੱਕ ਨੰਬਰ ਆ ਯਾਰ, ਜਿਵੇਂ ਗੱਭਣ ਹੁੰਦੀ ਆ ਇਹ ਲਾਹੀ ਫਿਰਦੀ ਐ।
ਆਹ ਦੇਖੋ ਜੀ, ਕਰੋ ਤੋਰੋ ਮੈਨੂੰ।
ਹੂੰ ਤੇ ਮੂੰਹ ਫੇਰ ਦਿਖਾ ਦੇ, ਫੇਸ ਕੁਆਲਿਟੀ ਦੇ
ਆਹ ਦੇਖ, ਫੇਸ ਤਾਂ ਵੀਰਾਂ ਨੇ ਆਪ ਹੀ ਦੇਖ ਲੈਣਾ। ਬਹੁਤ ਖੀਰੀ ਆ ਨਾ ਮੂੰਹੋਂ, ਮੂੰਹ ਬਹੁਤ ਪਿਆਰਾ ਹਨਾ।
ਜਮਾ ਬਾਈ, ਮੈਂ ਇੱਕ ਨੰਬਰ ਆ ਦੇ।
ਬਸ ਕੋਈ ਗੱਲ ਨਹੀਂ। ਹਾਂ ਖੀਰੀ ਆ, ਖੀਰੀ ਖੀਰੀ ਆ ਜਮ।
ਹਾਂ, ਜਿਹੜਾ ਮਰਜ਼ੀ ਦੇਖ ਲਿਆ, ਜਮਾ ਖੀਰੀ ਆ ਦੇ।
ਤੇ ਕਿੰਨੀ ਕਿੰਨੇ ਚਿਰ ਨੂੰ ਟੀਕਾ ਭਰਾਉਣ ਵਾਲੀ ਹੋ ਜੂਗੀ ਇਹ?
ਕੰਨ ਕੁੰਨ ਬਾਈ ਯਾਰ, ਇਹ ਮਹੀਨੇ ਦੋ ਕੁ ਮਹੀਨੇ ਸਾਂਭ ਕੇ ਬੰਦਾ, ਹਾਂ ਠੀਕ ਆ ਭਰਾ ਜੀ, ਕੋਈ ਸੇਵਾ ਸੂਆ ਵਧੀਆ ਕਰਨ ਵਾਲਾ ਦੇਖ ਛਿਆੜਾ ਮੁੱਲ ਹੀ ਕੋਈ ਨਹੀਂ ਯਾਰ ਬੱਚੀ ਦਾ।
ਓਕੇ, ਟੀਕਾ ਭਰਾ ਸਕਦਾ। ਤੋਰ ਲਾ ਵੀਰੇ ਮੜਾ, ਤੋਰਾ ਤਾਰਾ ਕਰਾ ਦਈਏ ਇਹਦਾ ਚੈੱਕ। ਆਹ ਦੇਖੋ ਜੀ। ਠੀਕ ਆ ਜੀ।
ਆ ਲੈ ਕਹਿੰਦਾ ਨੇ ਆ ਬਾਈ ਰੇ ਰੇ ਨਾਲ ਐਰ ਸ਼ਹਿਰ ਆ, ਇੱਕ ਤਾਂ ਊਂ ਹੁੰਦੀ ਆ ਦੋਗਲੀ, ਇਹ ਦੋਗਲੀ ਨਹੀਂ।
ਬਾਕੀ ਤਾਂ ਕੁਆਲਿਟੀ ਵਾਲੀ ਹੈ ਨਾ, ਐਰ ਸ਼ਹਿਰ ਮਿਲਦੀ ਨਹੀਂ। ਹਾਂ, ਰਹੀ ਨਾਲ ਜਮਾ। ਠੀਕ ਆ ਜੀ, ਠੀਕ ਆ ਵੀਰੇ।
ਹਾਂ, ਮੱਥੇ 'ਚ ਰੰਗ ਹੋਈ ਚਿੱਟਾ ਬਾਈ, ਜਮਾ ਆਰਾਮ ਨਾਲ ਪਹਿਲੇ ਸੂਏ ਦਊ ਜੀ ਵੀਹ ਕਿਲੋ ਮੱਛੀ।
ਵੀਹ ਕਿਲੋ ਦੁੱਧ ਆਈ ਤਾਂ ਬਣੂਗੀ। ਲੈ ਚੱਲ ਖੋਲ ਨਹੀਂ ਕਰਨੀ ਨੂੰ ਵੀਰੇ। ਠੀਕ ਆ ਜੀ,
ਜਾਤ ਜੂਤ ਬੜੀ ਚੰਗੀ ਆ ਤੇ ਤੋਰਾ ਤੂਰਾ
ਓਕੇ ਓਕੇ। ਆਹ ਦੇਖੋ ਜੀ, ਕੁਆਲਿਟੀ ਪੂਰੀ ਵਧੀਆ।
ਕਿਸੇ ਪਾਸੇ ਯਾਰ ਹੱਥ ਧਰਾ ਨਹੀਂ।
ਝੋਲੀ ਫੇਰ ਦਿਖਾ ਦਈਏ ਹਨਾ।
ਹੂੰ
ਆਹ ਦੇਖੋ, ਤੋਰ ਲਾ ਵੀਰੇ।
ਮੂੰਹ ਮਾ ਦੇ
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਐਰ ਸ਼ਹਿਰ ਚ ਆ ਗਈ।
ਦੇ ਕੰਨ ਕੁੰਨ।
ਤੇ ਡਿਮਾਂਡ ਬਾਈ ਇਹਦੀ ਫੋਨ ਤੇ ਕਰਦੇ ਆ।
ਡਿਮਾਂਡ ਬਾਈ ਫੋਨ ਤੇ ਕਰ ਦਾਂਗੇ ਜੀ।
ਠੀਕ ਆ, ਕਰ ਲਿਓ ਬਾਈ ਨਾਲ ਸੰਪਰਕ।
ਦੇ
ਬੰਨ ਦੇ ਵੀਰੇ।
ਜਮਾ ਇੱਕ ਨੰਬਰ ਹੈ ਜੀ
ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ। ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ। ਤੇ ਕਰ ਲਿਓ ਬਾਈ ਨਾਲ ਸੰਪਰਕ। ਚੰਗੀ ਐਰ ਸ਼ਹਿਰ ਨਸਲ ਦੀ ਚੰਗੀ ਬੱਛੀ ਆ, ਜਿਹਨੂੰ ਆਪਾਂ ਕਹਿ ਦਿੰਦੇ ਆ।
ਪੂਰੀ ਬਾਈ, ਤੋਹਫਾ ਹੀ ਹੈ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।
ਫੋਟੋ ਮੇਰੀ ਇਹੀ ਨੇ ਖਿੱਚੀ ਐ ਸ਼ਹਿਰ ਨੂੰ।
ਜਲਦ ਮਿਲਦੇ ਹਾਂ ਨਵੀਂ ਵੀਡੀਓ।